ਇਹ ਤਸਵੀਰਾਂ ਲੁਧਿਆਣਾ ਦੀ ਅਕਾਲਗੜ੍ਹ ਮਾਰਕੀਟ ਦੀਆਂ ਨੇ, ਜਿੱਥੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਦੋ ਧਿਰਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ, ਜਿੱਥੇ ਇੱਕ ਧਿਰ ਦੇ ਮੁੰਡਿਆਂ ਵੱਲੋਂ ਦੂਜੀ ਧਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ, ਜਿਸ ਦੀਆਂ ਤਸਵੀਰਾਂ ਵੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਹਨ। ਦੱਸ ਦਈਏ ਕਿ ਹਮਲੇ ਦੌਰਾਨ ਪੁਲਿਸ ਮੁਤਾਬਕ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਥਾਨਕ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮਾਰਕੀਟ ਦੇ ਪ੍ਰਧਾਨ ਮਨਪ੍ਰੀਤ ਸਿੰਘ ਬੰਟੀ ਹੋਰਾਂ ਨੇ ਦੱਸਿਆ ਕਿ ਇਹ ਝਗੜਾ ਚੋਰੀ ਕਾਰਨ ਹੋਇਆ ਹੈ ਅਤੇ ਦੁਕਾਨ ਤੇ ਕੰਮ ਕਰਨ ਵਾਲੇ ਇੱਕ ਮੁੰਡੇ ਨੇ ਹੋਰ ਮੁੰਡਿਆਂ ਨੂੰ ਬੁਲਾ ਕੇ ਦੁਕਾਨਦਾਰਾਂ ਤੇ ਹਮਲਾ ਕਰਵਾ ਦਿੱਤਾ।
ਮਨਪ੍ਰੀਤ ਸਿੰਘ ਬੰਟੀ ਮੇਰਾ ਨਾਮ ਹੈ ਜੀ, ਅਕਾਲਗੜ੍ਹ ਮਾਰਕੀਟ ਰੈਡੀਮੇਡ ਗਾਰਮੈਂਟਸ ਦਾ ਪ੍ਰਧਾਨ ਹੈ ਜੀ। ਅੱਜ ਨਿੱਗਰ ਮੰਡੀ ਦੇ ਵਿੱਚ ਇੱਕ ਲੜਾਈ ਹੋਈ, ਜਿਹਦੇ ਵਿੱਚ ਇੱਕ ਮੁੰਡਾ ਚੋਰੀ ਕਰਦਾ ਫੜਿਆ ਗਿਆ ਸੀ। ਉਹਨੇ ਜਦੋਂ ਅਸੀਂ ਦੁਬਾਰਾ ਪੁੱਛਿਆ, ਉਹਨੇ ਇੱਕ ਬੰਦੇ ਹੋਰ ਦਾ ਨਾਂ ਲਿਆ। ਜਦੋਂ ਉਹਨੂੰ ਬੁਲਾਇਆ ਤਾਂ ਉਹ ਚਾਰ ਪੰਜ ਮੁੰਡੇ ਨਾਲ ਲੈ ਕੇ ਆਇਆ। ਜਦੋਂ ਉਹਨੂੰ ਸਮਝਾਇਆ, ਬੇਟਾ ਇੱਥੇ ਇਹਨਾਂ ਨੂੰ ਇਕੱਲੇ ਨੂੰ ਆਉਣ ਦਿਓ, ਚਲੋ ਉੱਥੇ ਉਹਨਾਂ ਦੀ ਬਹਿਸ ਹੋਈ, ਫਿਰ ਉਹ ਚਲੇ ਗਏ। ਥੋੜੀ ਦੇਰ ਬਾਅਦ ਉਹ ਮੁੰਡੇ ਫਿਰ ਲੈ ਕੇ ਆਏ। ਅਸੀਂ ਉਹਨੂੰ ਬੜੇ ਪਿਆਰ ਦੇ ਨਾਲ ਸਮਝਾ ਕੇ ਭੇਜਿਆ, ਭਾਈ ਤੁਸੀਂ ਜਾਓ, ਤੁਹਾਡਾ ਨਹੀਂ ਇੱਥੇ ਕੋਈ ਕੰਮ ਹੈਗਾ, ਮਾਰਕੀਟ ਦਾ ਮਾਹੌਲ ਨਾ ਖਰਾਬ ਕਰੋ। ਸਾਨੂੰ ਸ਼ਾਮ ਨੂੰ 4:30 ਵਜੇ ਅੰਦਰ ਬੈਠੇ ਸੀ, ਇੱਕਦਮ ਆਵਾਜ਼ ਆਈ ਕਿ ਭਾਈ ਬਾਹਰ ਬੜੀ ਤੇਜ਼ ਅਟੈਕ ਹੋ ਗਿਆ। ਉੱਥੇ ਤੇਜ਼ਾਬ ਦੀਆਂ ਬੋਤਲਾਂ, ਇੱਕ ਹੋਰ ਪਤਾ ਨਹੀਂ ਕਿਹੜਾ ਬੰਬ ਜਿਹਾ ਸੀ ਉਹ ਮਾਰਿਆ। ਉੱਥੇ ਦਾਤ ਕਿਰਪਾਨਾਂ ਦੇ ਨਾਲ ਇੱਕ ਬੰਦੇ ਦਾ ਸਿਰ 'ਚ ਵੱਜੀ ਹੈ, ਇੱਕ ਦੇ ਹੱਥ ਵੱਢਿਆ ਗਿਆ, ਇੱਕ ਦੀ ਉਂਗਲ ਵੱਢੀ ਗਈ ਹੈ, 6-7 ਬੰਦੇ ਹੋਰ ਜ਼ਖਮੀ ਹੋ ਗਏ ਹੈ। ਜੇ ਕੁਝ ਡੀਐਮਸੀ ਪਏ ਹੈ, ਕੁਝ ਸੀਐਮਸੀ ਵੀ ਉੱਥੇ ਪਏ ਹੈ, ਸਿਵਲ 'ਚ ਪਏ ਹੋਏ ਹੈ।
ਕੀ
ਇੱਥੇ ਡਰ ਵਾਲਾ ਮਾਹੌਲ ਹੋਇਆ ਪਿਆ। ਉਦੋਂ ਉਸੇ ਟਾਈਮ ਹੀ ਸਾਰੇ ਦੁਕਾਨਦਾਰ ਜਿਹੜੇ ਆ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਚਲੇ ਗਏ। ਇੱਕ ਸਹਿਮ ਦਾ ਮਾਹੌਲ ਬਣਿਆ ਪਿਆ।
ਬਾਈਕ ਫੜਿਆ ਵੀ ਗਿਆ ਹੁਣ ਤੱਕ ਬੰਦਾ ਕੁਛ?
ਚਾਰ ਬੰਦੇ ਫੜੇ ਗਏ ਜੀ।
ਕਿੱਦਾਂ ਹੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੁਣ?
ਹਾਂਜੀ, ਪੁਲਿਸ ਵੱਲੋਂ ਬਹੁਤ ਵਧੀਆ ਕਾਰਵਾਈ, ਜਦੋਂ ਕਿਹਾ ਉਸੇ ਟਾਈਮ ਮੌਕੇ ਤੇ ਪਹੁੰਚ ਗਏ।
ਪੁਲਿਸ ਵੱਲੋਂ ਕਿੱਦਾਂ ਹੀ ਕਾਰਵਾਈ?
ਐਸਐਚਓ ਸਾਹਿਬ ਆਪ ਆਏ, ਉਹਨਾਂ ਨੇ ਆਪ ਆ ਕੇ ਉੱਥੇ ਸਾਰਾ ਵੇਰਵਾ ਲਿਆ, ਸਾਰਾ ਕਰਨ ਤੋਂ ਬਾਅਦ ਫਿਰ ਹੋ ਗਏ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਉਹ ਵੀ ਸੁਣੋ।
ਲੜਾਈ ਝਗੜਾ ਇੱਕ ਅਕਾਲ ਮਾਰਕੀਟ 'ਚ ਹੋਇਆ ਜੀ।
ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਥਾਣੇ ਜੀ ਵੀ ਇੱਥੇ ਨਿੱਗਰ ਮੰਡੀ ਅਕਾਲਗੜ੍ਹ ਮਾਰਕੀਟ ਲੜਾਈ ਹੋਈ ਹੈ ਜੀ। ਅਸੀਂ ਮੌਕੇ ਤੇ ਪਹੁੰਚੇ ਹਾਂ ਜੀ ਇੱਥੇ ਤੇ ਮੈਟਰ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਜੀ, ਕੀ ਹੈਗਾ ਜੀ ਕੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕਿੰਨੇ ਬੰਦੇ ਸਰ ਇਹ 'ਚ ਇੰਜਰ ਹੋਏ ਜੀ?
ਇਹਦੇ 'ਚ ਜੋ ਸਾਨੂੰ ਪਤਾ ਲੱਗਿਆ ਵੀ ਤਿੰਨ ਕੁ ਬੰਦੇ ਇਹਨਾਂ ਦੇ ਇੰਜਰਡ ਹੋਏ ਨੇ ਜੀ, ਜਿਹੜੇ ਹਸਪੀਟਲ ਐਡਮਿਟ ਹੋ ਗਏ ਟ੍ਰੀਟਮੈਂਟ ਲਈ। ਤੇ ਬਾਕੀ ਅਸੀਂ ਤੁਹਾਨੂੰ ਇਹਦੇ ਬਾਰੇ ਪੂਰੀ ਡਿਟੇਲ ਵਿੱਚ ਬਾਅਦ ਵਿੱਚ ਦੱਸਾਂਗੇ ਜੀ। ਅਸੀਂ ਮੈਟਰ ਇਨਵੈਸਟੀਗੇਟ ਕਰ ਰਹੇ ਹਾਂ ਜੀ ਪੂਰਾ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਚਾਰ ਲੋਕਾਂ ਨੂੰ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ ਹੈ ਅਤੇ ਮਾਮਲੇ ਦੀ ਜਾਂਚ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।